ਮੇਰੇ ਦਿਲ ਦੇ ਵਿੱਚ ਤੂੰ ਮੇਰੇ ਹਿਰਦੇ ਦੇ ਵਿੱਚ ਇੱਥੇ ਰੱਖ ਦੇ ਨਾਲ ਜਦ ਬੰਦਾ ਲੰਬੀ ਸੋਚ ਦੇ ਚ ਪਿਆਵੇ ਔਰ ਅੱਖ ਨਾਲ ਬੁੱਧ ਜੋੜੀ ਹੋਵੇ ਤੋ ਇਹ ਹੱਥ ਸਿਰ ਤੇ ਚਲਾ ਜਾਂਦਾ ਹੈ ਐਂਸ ਜਦ ਇਸ ਤਰ੍ਹਾਂ ਹੋਵੇ ਤੋ ਸਮਨ ਲੋ ਸਿਰ ਬਹੁਤ ਵਰਤ ਰਿਹਾ ਹੈ ਬਹੁਤ ਵਰਤ ਰਿਹਾ ਹੈ ਬੁੱਧ ਨੂੰ ਬਹੁਤ ਵਰਤ ਰਿਹਾ ਹੈ ਬਹੁਤ ਵਰਤ ਰਿਹਾ ਹੈ ਆਪਣੀ ਅੱਖ ਨਾਲ ਇਹਨੇ ਬੁੱਧ ਨੂੰ ਜੋੜੇ ਹੋਇਆ ਬੜਾ ਜੋੜੇ ਹੋਇਆ ਹੈ ਥੱਕ ਵੀ ਜਾਏਗਾ ਬੁੱਧ ਦੀ ਸੇਮ ਆ ਠੱਕੇਗਾ ਟੁੱਟੇਗਾ ਮੈਰਜ ਕਰਾਂ ਹੇੜਦਾ ਸਾਰਾ ਵੀ ਉਡੋਲਦਾ ਜਨਮਾਂ ਜਨਮਾਂਤਰਾਂ ਦੀ ਥਕਾਵਟ ਲੈ ਜਾਂਦੀ ਹੈ ਥੱਕਦਾ ਨਹੀਂ ਹੈ ਮਨ ਉਹ ਕੀ ਨਹੀਂ ਸਕਦਾ फूल दी तरह हो ਜਾਂਦਾ ਸਾਰੇ ਭਾਰ ਲੈ ਜਾਂਦੇ ਜੈਸੇ ਜੈਸੇ ਦੁਨੀਆ ਸਿਆਣੀ ਆਉਂਦੀ ਜਾ ਰਹੀ ਹੈ ਵੈਸੇ ਵੈਸੇ ਭਾਵ ਹੀਣੀ ਆਉਂਦੀ ਜਾ ਰਹੀ ਹੈ ਬਾਵਕਤਾ ਤੋਂ ਹੀਣੀ ਆਉਂਦੀ ਜਾ ਰਹੀ ਹੈ ਕੁਝ ਅਮਰੀਕਨ ਮੈਨੋ ਕਹਿ ਲਗੇ ਸਨੋਥੇ ਲਾਸਨਜਲੈਸ ਇਹ ਹਿੰਦੁਸਤਾਨੀ ਲੋਕ ਬੜੇ ਇਮੋਸ਼ਨਲ ਹੁੰਦੇ ਨੇ ਪੋਤਨੋ ਵਿਦਾ ਕਰਦੇ ਨੇ ਰੋਂਣ ਲੱਗ ਪੈਂਦੇ ਨੇ ਪਤਨੀ ਪਤੀ ਨੂੰ ਵਿਦਾ ਕਰਦੀ ਹੀ ਰੋਂਣ ਲੱਗ ਪੈਂਦੇ ਨੇ ਪਤੀ ਪਤਨੀ ਪਰਿਵਾਰ ਨੂੰ ਤੋਰਦੇ ਆ ਤੇ ਅੱਖਾਂ ਭਾਰਾਂ ਦੀਆਂ ਨੇ ਉਹਦੀਆਂ ਦੇਖਿਆ ਹੁਣ ਇਹ ਰਿਪੋਰਟ ਤੇ ਲੋਕੀ ਮਿੱਤਰਾਂ ਨੂੰ ਛੱਡਣ ਆਉਂਦੇ ਨੇ ਪਰਿਵਾਰ ਨੂੰ ਛੱਡ ਕਹਿੰਦੇ ਬੜੇ ਇਮੋਸ਼ਨਲ ਨੇ ਇਥੇ ਕੁਝ ਵੀ ਨਹੀਂ ਇਥੇ ਕੁਝ ਵੀ ਨਹੀਂ ਉੱਥੇ ਭਾਈਚਾਰਾ ਰਿਹਾ ਹੀ ਨਹੀਂ ਪਰਿਵਾਰ ਰਿਹਾ ਹੀ ਨਹੀਂ ਦੂਜੇ ਦਿਨ ਤਲਾਕ ਕਿੰਜ ਕਹ ਲੋ ਹਿਰਦੇ ਦੀ ਵਰਤੋਂ ਤੇ ਹੈ ਹੀ ਨਹੀਂ ਅੱਖ ਤੇ ਬੁੱਧ ਦੀ ਵਰਤੋਂ ਐ ਇਸ ਵਸਤੇ ਇਸਤਰੀ ਲਈ ਪੁਰਸ਼ ਇੱਕ ਪਦਾਰਥ ਹੈ ਪੁਰਸ਼ ਲਈ ਇਸਤਰੀ ਵੀ ਇੱਕ ਪਦਾਰਥ ਹੈ ਬਸ ਇਹ ਨਹੀਂ ਗੱਲ ਇੱਕ ਪਦਾਰਥ ਹੁਣ ਮੂੰਹ ਪੈ ਗਿਆ ਤੇ ਬਦਲੋ ਬਦਲੋ ਪਤਨੀ ਨੂੰ ਬਦੋ ਜੋ ਹੈ ਪਤੀ ਨੂੰ ਕੀ ਕਿ ਪੁਰਸ਼ ਆਪਣੇ ਜੀਵਨ ਦੇ ਵਿੱਚ 10 10 ਸ਼ਾਦੀਆਂ ਕਰਾਂਦਾ ਹੈ ਕੀ ਜ਼ਿੰਦਗੀ ਹੈ ਭਾਵਕਤਾ ਰਹੀ ਨਹੀਂ ਤੇ ਭਾਵਕਤਾ ਤੋਂ ਬਿਨਾ ਕੋਈ ਭਗਤ ਹੋ ਨਹੀਂ ਸਕਦਾ ਸਾਧ ਸੰਗਤ ਬਿਨ ਭਾਵ ਨਹੀਂ ਉਪਜੇ ਭਾਵ ਬਿਨ ਭਗਤ ਨਾ ਹੋਏ ਤੇਰੀ ਪਤਾ ਹੈ ਭਗਤ ਦੇ ਅਖਰੀ ਅਰਥ ਕੀ ਨੇ ਭਾਵਨਾ ਜਿੱਥੇ ਅੰਕਿਤ ਹੋ ਗਈ ਟਿਕ ਗਈ ਹੈ ਹਰ ਵਕਤ ਭਾਵਨਾ ਚ ਰਹਿੰਦਾ ਹੈ ਹਰ ਵਕਤ ਭਾਵਕਤਾ ਚ ਰਹਿਦਾ ਹੈ ਹਰ ਵਕਤ ਭਾਵਕਤਾ ਦੇ ਡੋਬੇ ਰਹਿੰਦਾ ਹੈ ਇਸ ਵਾਸਤੇ ਮੈਂ ਅਰਜ਼ ਕਰਾਂ ਭਗਤ ਹੋਣਾ ਸਭ ਤੋਂ ਸ਼ਿਖਰ ਦੀ ਗੱਲ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਪੰਡਤ ਛੋਟੀ ਦਾ ਵਿਦਵਾਨ ਇਸ ਵਿਦਵਾਨ ਵਿੱਚ ਕੋਈ ਸੈਂਟਿਸ ਵੀ ਆ ਸਕਦੇ ਨੇ ਉਹਨਾਂ ਕੋਲ ਪਦਾਰਤ ਦਾ ਬਹੁਤ ਵੱਡਾ ਗਿਆਨ ਹੈ ਵਿਦਵਾਨ ਪੰਡਤ ਸੂਰ ਛਤਰਪਤ ਰਾਜਾ ਇਤਨਾ ਧਨਵਾਨ ਕੇ ছত্রਪਤੀ ਰਾਜਾ ਪੰਡਤ ਸੂਰ ছত্রਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ ਇਹ ਸਾਰੇ ਪੰਡਤ ਵਿਦਵਾਨ ਇਹ ਸਾਰੇ ਸੂਰ ਬੀਰ ਇਹ ਸਾਰੇ ਦੁਨੀਆ ਦੇ ਚੋਟੀ ਦੇ ਧਨਵਾਨ ਭਗਤ ਦੇ ਪੈਰਾਂ ਦੀ ਖਾਕ ਵੀ ਨਹੀਂ ਕੁਝ ਵੀ ਨਹੀਂ ਕੁਝ ਵੀ ਨਹੀਂ ਭਗਤ ਸਭ ਤੋਂ ਸ਼ੇਰ ਤੇ ਹੈ ਉਥੇ ਭਾਵਨਾ ਅੰਕਿਤ ਹੋ ਗਏ ਮੈਂ ਫਿਰ ਅ즈 ਕਰਾਂ ਜਿੰਨਾ ਜਿੰਨਾ ਸਿਆਣਾ ਹੁੰਦਾ ਜਾ ਰਿਹਾ ਹੈ ਮਨੁੱਖ ਭਾਵੁਕਤਾ ਘਟਦੀ ਜਾ ਰਹੀ ਹੈ ਕਟਦੀ ਜਾ ਰਹੀ ਇਸ ਵਾਸਤੇ ਪਹਿਲੇ ਹਰ ਪਿੰਡ ਦੇ ਵਿੱਚ ਕਿਸੇ ਬ੍ਰह्मज्ञानी ਦੇ ਦਰਸ਼ਨ ਹੁੰਦੇ ਸਨ ਹੁਣ ਹਰ ਪਿੰਡ ਦੇ ਵਿੱਚ ਪਖੰਡ ਦੇ ਤੇ ਲੱਗਣ ਹੋ ਸਕਦੇ ਨੇ ਬ੍ਰह्मਗੈ ਨਹੀਂ ਦੇਖੋ ਤੈਨੂੰ ਆਪਣੇ ਅਨੁਕੂਲ ਕਰਨਾ ਜਿਤਨੀ ਚਾਹੀਦੀ ਕਿਸੇ ਹਜ਼ਾਰਾਂ ਪਿੰਡਾਂ ਦੇ ਵਿੱਚ ਕਿਸੇ ਇੱਕ ਕੱਚ ਹੋਵੇ ਮੈਂ ਇਹ ਨਹੀਂ ਕਹਿੰਦਾ ਨਹੀਂ ਤੂੰ ਵਾਤਾ ਅਨਕੂਲ ਨਹੀਂ ਆਪਣੇ ਅਨੁਕੂਲ ਕਰਨਾ ਹੈਗੇ ਪਵਨ ਬੜੀ ਸੀਤ ਰਹਿ ਚੱਲ ਰਹੀਏ ਬੜੀ ਠੰਡੀ ਹਵਾ ਚੱਲ ਰਹੀ ਹੈ ਕਿਦਰ ਇੱਕ ਜਗਵਾਤਾ ਅਨਕੂਲ ਬਹੁਤ ਥੋੜੇ ਨੇ ਹੈ ਨ ਬਿਰਲੇ ਨਾ ਹੀ ਨ ਗਣੇ ਪਹਿਲ ਪਕੜ ਸੰਸਾਰ ਰਸਨਾ ਦੇ ਨਾਲ ਹਿਰਦਾ ਜੋੜਿਆ ਵਾਹਿਗੁਰੂ ਵਾਹਿਗੁਰੂ ਕੱਲੀ ਰਸਨਾ ਨਹੀਂ ਕਹਿ ਰਹੀ ਦੋਏ ਮਿਲ ਕਾਰਜ ਉਪਜੇ ਰਾਮ ਨਾਮ ਸੰਜੋਗ ਰਸਨਾ ਨਾਲ ਹਿਰਦਾ ਜੁੜਿਆ ਹੋਇਆ ਹੈ ਭਾਵਕਤਾ ਜੁੜੀ ਹੋਈ ਹੈ ਪਿਆਰ ਜੁੜਿਆ ਹੋਇਆ ਹੈ ਸ਼ਰਧਾ ਜੁੜੀ ਹੋਈ ਹੈ ਪੂਰਾ ਭਰੋਸਾ ਜੁੜਿਆ ਹੋਇਆ ਹੈ ਇਹ ਹੁਣ ਵਾਹਿਗੁਰੂ ਵਾਹਿਗੁਰੂ ਕਹਿ ਰਿਹਾ ਹੈ ਵਾਹਿਗੁਰੂ ਨੂੰ ਇਸ ਦੀ ਰਸਨਾ ਨੇ ਪ੍ਰਗਟ ਕਰ ਦੇਣਾ ਹੈ ਪ੍ਰਗਟ ਹੋ ਜਾਏਗਾ ਐਸਾ ਧਨ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ ਪਦਾਰਥ ਦਾ ਰਾਜ ਪ੍ਰਗਟ ਹੋ ਜਾਏਗਾ ਅਗਰ ਅੱਖ ਨਾਲ ਬੁੱਧ ਨੂੰ ਪੂਰਾ ਜੋੜੇ ਆਇਸਟਾਈਨ ਨੇ ਆਪਣੇ ਚੇਲਿਆਂ ਨੂੰ ਇਹ ਆਖਿਆ ਸੀ ਜੇ ਅਸੀਂ 700 ਜਗ੍ਹਾ ਫੇਲ ਹੋਇਆ ਅਜੇ ਮੇਰੀ ਬੁੱਧ ਅੱਖ ਨਾਲ ਪੂਰੀ ਨਹੀਂ ਜੋੜੀ ਕੁਝ ਥੜਕੀ ਰਹੀ ਹੈ ਕੁਝ ਕਮੀ ਰਹੀ ਹੈ ਮੇਰੇ ਚ ਕੁਝ ਕਮੀ ਰਹੀ ਹੈ ਪੋਸ ਕਰਕੇ ਮੈਂ 700 ਗਲਤੀਆਂ ਕੀਤੀਆਂ ਨੇ ਪਰ ਹੁਣੇ 700 ਗਲਤੀਆਂ ਨਹੀਂ ਕਰਾਂਗਾ ਅੱਗੇ ਚਲੇ ਹੌਸਲਾ ਹੈ ਅੱਗੇ ਚਲੇਗਾ ਸਾਇੰਸ ਦੀ ਦੁਨੀਆ ਵਿੱਚ ਵੀ ਨਿਰਾਸ਼ਾ ਆ ਸਕਦੀ ਹੈ ਧਰਮ ਦੀ ਦੁਨੀਆ ਵਿੱਚ ਵੀ ਨਿਰਾਸ਼ਾ ਆ ਸਕਦੀ ਹੈ ਦੂਰ ਕਿਉਂ ਜਾਓ ਸਵੈਮ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਭਾਈ ਨਿਰਾਸ਼ੀ ਬਹੁਤ ਦਿਨ ਲਾਗੇ ਬਹੁਤ ਦਿਨ ਹੋ ਗਏ ਨਾਇਗਰੂ ਵਾਇਗਰੂ ਕਰਦੇ ਖੇਡਦੇ ਕੁਝ ਨਹੀਂ ਬਣਿਆ ਕੁਝ ਨਹੀਂ ਬਣਿਆ ਦੇਸ ਦੇ ਸੰਤਰ ਮੈਂ ਸਗਲੇ ਝਾਕੇ ਸਾਰੇ ਤੀਰਥਾਂ ਤੇ ਹੋਆਏ ਸਾਰੇ ਡੇਰਿਆਂ ਚ ਹੋਆਏ ਸਭ ਜਗ੍ਹਾ ਹੋਆਏ ਖੇਡਦੇ ਕੁਝ ਨਹੀਂ ਬਣਿਆ ਨਿਰਾਸ਼ਾ ਨਿਰਾਸ਼ਾ ਨਿਰਾਸ਼ ਮਨੁੱਖ ਗਲਤ ਕਦਮ ਵੀ ਚੁੱਕ ਸਕਦਾ ਹੈ ਸਹੀ ਕਦਮ ਵੀ ਗਲਤ ਕਦਮ ਕੇ ਨਾਸਤਿਕ ਹੋ ਸਕਦਾ ਹੈ ਸਹੀ ਕਦਮ ਕੇ ਇਹ ਉਹ ਅਰਦਾਸ ਕਰ ਸਕਦਾ ਹੈ हे ਪ੍ਰਭੂ ਮੈਂ ਜੋ ਕਰਨਾ ਸੀ ਕਰ ਲਿਆ ਉਹਦੇ ਨਾਲ ਕੁਝ ਵੀ ਨਹੀਂ ਕੁਝ ਵੀ ਨਹੀਂ ਮੈਂ ਜੋ ਚੱਲਣਾ ਸੀ ਚੱਲ ਲਿਆ ਮੈਂ ਨਹੀਂ ਪਹੁੰਚਿਆ ਨਹੀਂ ਪਹੁੰਚਿਆ ਮੈਂ ਜੋ ਕਰਨਾ ਸੀ ਕਰ ਲਿਆ ਅੱਗੇ ਕੁਝ ਵੀ ਨਹੀਂ ਹੈ ਕੁਛ ਵੀ ਨਹੀਂ ਹੈ ਤਾਂ ਹੁਣ ਮੈਂ ਇਹ ਸਮਝਿਆ ਪ੍ਰਭੂ ਮੇਰੇ ਕੀਤਿਆਂ ਖੇਡ ਨਹੀਂ ਬਣੇਗੇ ਮੇਰੇ ਚਲਣ ਨਾਲ ਮੈਂ ਨਹੀਂ ਪਹੁੰਚ ਸਕਦਾ ਕਿਧਰੇ ਤੂੰ ਵੀ ਚੱਲ ਪਰ ਵਾਏ ਗੁਰਦਾਸ ਜੀ ਕਹਿੰਦੇ ਨੇ ਤੂੰ ਇੱਕ ਕਦਮ ਚੱਲੋ ਕਰੋਣਾ ਚਲੇਗਾ ਗਮ ਹੋਇਆ ਬੱਚਾ ਭੀੜ ਦੇ ਜਦ ਆਪਣੀ ਮਾਂ ਨੂੰ ਲੱਭਦਾ ਰਹੁੰਦਾ ਹੋਇਆ ਤੋ ਇੱਕ ਤਰਫਾ ਗੱਲ ਨਹੀਂ ਮਾਂ ਵੀ ਲੱਭ ਰਹੀ ਹੈ ਮਾਂ ਵੀ ਲੱਭ ਜਦ ਕੋਈ ਇੱਕ ਕਦਮ ਚੱਲਦਾ ਹੈ ਇੰਨਾ ਹੀ ਕਾਫੀ ਹੈ ਫਿਰ ਕਰੋੜਾਂ ਕਦਮ ਚੱਲ ਕੇ ਪ੍ਰਭੂ ਆਪ ਆ ਕੇ ਮਿਲਦਾ ਹੈ ਇੱਕ ਕਦਮ ਤੇ ਚਲੇ ਇੱਕ ਕਦਮ ਕੀ ਹੈ ਪੂਰੀ ਭਾਵੁਗਤਾ ਉਡੈਲਦੇਵੇ ਪੂਰਾ ਹਿਰਦਾ ਉਡੈਲਦੇ ਪੂਰਾ ਹਿਰਦਾ ਜੋੜਦੇਵੇ ਸ਼ਬਦ ਨਾਲ ਜੇ ਅਜੇ ਤੱਕ ਖੇਡ ਨਹੀਂ ਬਣੀ ਤੇ ਇਸ ਨੇ ਆਪਣਾ ਪੂਰਾ ਹਿਰਦਾ ਜੋੜਿਆ ਹੀ ਨਹੀਂ ਹੈ ਪ੍ਰਭੂ ਮੇਰੇ ਕੀਤੇਆਂ ਕੁਝ ਨਹੀਂ ਹੋਵੇਗਾ ਤੂੰ ਕੁਝ ਕਰ ਇਸ ਹਾਲਤ ਦੇ ਚ ਮਨੁੱਖ ਪਰਮਾਤਮਾ ਦੀ ਮਦਦ ਮੰਗਦਾ ਹੈ ਉਹਦੇ ਅੰਦਰੋਂ ਅਰਦਾਸ ਨਿਕਲਦੀ ਹੈ ਮੈਂ ਮਿਹਨਤ ਕਰ ਕਰ ਕੇ ਥੱਕ ਗਿਆ ਇਹਦੇ ਨਾਲ ਕੁਝ ਨਹੀਂ ਹੋਇਆ ਮੈਂ ਕਰਮ ਕਰ ਕਰ ਕੇ ਥੱਕ ਗਿਆ ਇਹਦੇ ਨਾਲ ਕੁਝ ਵੀ ਨਹੀਂ ਹੋਇਆ ਬੜੇ ਧਿਆਨ ਨਾਲ ਸੁਣਨਾ ਮੇਰੇ ਕੀਤੇ ਕਰਮ ਨਾਲ ਮੈਨੂੰ ਪ੍ਰਭੂ ਮਿਲਦਾ ਹੈ ਪਰਮਾਤਮਾ ਵੱਡਾ ਨਹੀਂ ਮੇਰਾ ਕਰਮ ਵੱਡਾ ਹੈ ਇਤਨੇ ਕਰਮ ਮੈਂ ਕਰਾਂਗਾ ਪਰਮਾਤਮਾ ਮਿਲ ਜਾਏਗਾ ਇਤਨਾ ਕੰਮ ਮੈਂ ਕਰਾਂਗਾ ਇਤਨਾ ਧਨ ਮੈਨੂੰ ਮਿਲ ਜਾਏਗਾ ਨੌਕਰੀ ਛੇ ਦਿਨ ਕਰਾਂਗਾ ਇਤਨੇ ਪੈਸੇ ਮਿਲ ਜਾਣਗੇ ਇਤਨੇ ਕਰਮ ਮੈਂ ਕਰਾਂਗਾ ਪਰਮਾਤਮਾ ਮਿਲ ਜਾਏਗਾ ਤੋ ਮੇਰਾ ਕੀਤਾ ਹੋਇਆ ਕਰਮ ਪਰਮਾਤਮਾ ਦੀ ਕੀਮਤ ਹੋ ਗਈ ਮੁੱਲ ਹੋ ਗਿਆ ਇਤਨਾ ਦਾਨ ਮੈਂ ਦੇਾਂਗਾ ਭਗਵਾਨ ਮਿਲ ਜਾਏਗਾ ਤੋ ਇਤਨਾ ਦਾਨ ਭਗਵਾਨ ਦੀ ਕੀਮਤ ਹੋ ਗਈ ਇਤਨੀ ਮੈਂ ਮਿਹਨਤ ਕਰਾਂਗਾ ਮੈਨੂੰ ਪ੍ਰਭੂ ਮਿਲ ਜਾਏਗਾ ਉਹ ਮਿਹਨਤ ਪਰਮਾਤਮਾ ਦੀ ਕੀਮਤ ਹੋ ਗਈ ਕੀਮਤ ਪਾਏ ਨਾ ਕਿਹਾ ਜਾਏ ਕਹਿਣੇ ਵਾਲੇ ਤੇਰੇ ਰਹਿ ਸਮਾਏ میری کوئی محنت تیری قیمت نہیں میری کوئی سدنا تیرا مل نہیں تو امل ہے میرا کوئی دان تیری قیمت نہیں ہے میری کوئی سیوا تیری قیمت نہیں ہے اندروں نکل نکلدی پرب میں کر کر کے تھک گیا تو کچھ رحمت کر ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਇਹ ਅਰਦਾਸ ਇੱਕੋ ਹੀ ਦਫਾ ਨਿਕਲਦੀ ਇੱਕੋ ਹੀ ਦਫਾ ਕਿਉਂ ਫਿਰ ਕਿਉਂ ਨਹੀਂ ਨਿਕਲਦੀ ਇੱਕੋ ਹੀ ਦਫਾ ਕਿਉਂ ਨਿਕਲਦੀ ਏ ਇੱਕੋ ਦਫਾ ਇਸ ਵਾਸਤੇ ਨਿਕਲਦੀ ਪੂਰੀ ਹੋ ਜਾਂਦੀ ਬਿਰਤੀ ਕਦੇ ਨਾ ਹੋਈ ਜਨ ਕੀ ਅਰਦਾਸ ਇਧਰ ਦਿਲ ਦੀ ਗਹਿਰਾਈ ਚ ਜਦ ਐਸੀ ਪ੍ਰਾਰਥਨਾ ਕਰਦਾ ਮੈਂ ਕਰ ਕਰਕੇ ਥੱਕ ਗਿਆ ਪ੍ਰਭੂ ਫੇੜ ਨਹੀਂ ਬਣੇ ਤੂੰ ਰਹਿਮਤ ਕਰ ਖੇਡ ਬਣ ਜਾਂਦੀ ਹੈ ਬਣ ਜਾਂਦੀ ਹੈ ਕਿ ਹੁਣ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਸੁਣੋ ਗਾਲ ਨਾ ਮਿਲਿਓ ਗਾਲ ਨਾ ਗਾਲ ਗਾਲ ਕੇ ਨਹੀਂ ਮਿਲਿਆ ਨਹੀਂ ਮਿਲਿਆ ਸੇਵਾ ਨਾ ਮਿਲਿਓ ਦਾਨ ਕਰ ਕਰ ਕੇ ਨਹੀਂ ਮਿਲਿਆ ਸੇਵਾ ਕਰ ਕਰ ਕੇ ਨਹੀਂ ਮਿਲਿਆ ਪਹਿਲੇ ਪਾਤਸ਼ਾਹ ਜੀ ਦੇ ਵਾਕ ਗਾਲ ਨਾ ਮਿਲਿਓ ਸੇਵ ਨ ਮਿਲਿਓ ਮਿਲਿਓ ਆਏ ਅਚਿੰਤਾ ਅਚਨ ਚੇਤ ਮਿਲੇ ਅਚਨ ਚੇਤ ਫਿਰ ਪਤਾ ਕਿ ਇਹ ਭਗਤ ਕੀ ਕਹਿ ਉੜਦਾ ਹੈ ਤੂੰ ਮਿਲਿਆ ਹੈ ਇਹ ਮੇਰੀ ਮਿਹਨਤ ਨਹੀਂ ਤੇਰੀ ਰਹਿਮਤ ਹੈ ਤੇਰੀ ਰਹਿਮਤ ਤੂੰ ਮਿਲਿਆ ਹੈ ਇਹ ਮੇਰਾ ਪ੍ਰਯਾਸ ਨਹੀਂ ਇਹ ਤੇਰਾ ਪ੍ਰਸਾਦ ਹੈ ਗੁਰ ਪ੍ਰਸਾਦ ਤਉ ਪ੍ਰਸਾਦ ਇਹ ਤੇਰੀ ਬਖਸ਼ਿਸ਼ ਹੈ ਇਹ ਤੇਰੀ ਰਹਿਮਤ ਹੈ ਮੇਰੀ ਮਿਹਨਤ ਨਹੀਂ ਇਹ ਤੇਰਾ ਪ੍ਰਿਆ ਜੋ ਹੈ ਪ੍ਰਸਾਦ ਹੈ ਮੇਰਾ ਪ੍ਰਿਆਸ ਨਹੀਂ ਜਦ ਵੀ ਕਿਸੇ ਨੂੰ ਪ੍ਰਾਪਤ ਹੋਇਆ ਹੈ ਤੋ ਉਸਨੇ ਇਹ ਆਖਿਆ ਅਮੁੱਲ ਹੈ ਮੇਰਾ ਕੀਤਾ ਉਸ ਦੀ ਕੀਮਤ ਨਹੀਂ ਹੈ ਮੇਰੀ ਮਿਹਨਤ ਉਸ ਦੀ ਕੀਮਤ ਨਹੀਂ ਹੈ ਤੇ ਦਿਨ ਮਿਹਨਤ ਕੀਤੀ ਹੈ ਜੋ ਪੈਸੇ ਮਿਲੇ ਨੇ ਇਹ ਪੈਸੇ ਇੰਨੀ ਮਿਹਨਤ ਨਾਲ ਮੈਨੂੰ ਮਿਲੇ ਨੇ ਨੌਕਰੀ ਕੀਤੀ ਹੈ ਨੇ ਮੈਂ ਜਿੱਤ ਕੀਤੀ اتنا ਦਾਨ ਮਿਲੇ ਮਿਲ ਗਿਆ ਪ੍ਰਮਾਤਮਾ ਸਾਰੇ ਸੰਤਾ ਨੇ ਕਿਹਾ ਪ੍ਰਭੂ ਤੋਂ ਮਿਲੇ